ਹਾਂਜੀ, ਅੱਜ ਜ਼ਿਲ੍ਹਾ ਮੋਗਾ ਦੀ ਕੋਰ ਕਮੇਟੀ ਦੀ ਮੀਟਿੰਗ ਪਿੰਡ ਲੁਹਾਰਾ ਦੇ ਗੁਰਦੁਆਰਾ ਸਾਹਿਬ 'ਚ ਲੱਗੀ ਹੈ। ਇਸ ਮੀਟਿੰਗ ਦੇ ਵਿੱਚ ਸਰਬਸੰਮਤੀ ਨਾਲ ਅਹਿਮ ਫੈਸਲੇ ਲਏ ਗਏ, ਜਿਹਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਫੈਸਲਾ ਲਿਆ ਗਿਆ ਉਹ ਇਹੀ ਆ ਵੀ ਹੜ੍ਹਾਂ ਜੋ ਪੰਜਾਬ ਸਥਿਤੀ ਬਣੀ ਆ, ਉਹਦੇ ਲਈ ਪੂਰੀ ਤਰ੍ਹਾਂ ਕੇਂਦਰ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੈ, ਉਹਨਾਂ ਦਾ ਕਾਰਪੋਰੇਟ ਪੱਖੀ ਵਿਕਾਸ ਮਾਡਲ ਜ਼ਿੰਮੇਵਾਰ ਹੈ। ਇਹ ਨੋਟ ਕੀਤਾ ਗਿਆ ਮੀਟਿੰਗ ਦੇ ਵਿੱਚ। ਪੰਜਾਬ ਦੇ ਲੋਕਾਂ ਨੂੰ ਸਲਾਮ ਹੈ ਜਿਹੜੇ ਲੜਾਈ ਲੜ ਰਹੇ ਆ, ਪੰਜਾਬ ਤੇ ਕੇਂਦਰ ਸਰਕਾਰ ਦੀ ਸਰਕਾਰ ਸੁੱਤੀ ਪਈ। ਉਹਦੇ ਲਈ ਬਾਰਾਂ ਤਰੀਕ ਨੂੰ ਕੱਲ੍ਹ ਮੰਗ ਪੱਤਰ ਦਿੱਤੇ ਜਾ ਰਹੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ। ਉਹ ਕੱਲ੍ਹ ਮੰਗ ਪੱਤਰ ਇਹ ਟੀਮ ਜਾ ਕੇ ਨਾਲ ਦੂਜੀਆਂ ਜਥੇਬੰਦੀਆਂ ਜਿੰਨੀਆਂ ਵੀ ਮੋਗੇ 'ਚ ਹੈਗੀਆਂ ਕਿਸਾਨ ਮਜ਼ਦੂਰ ਮੋਰਚੇ ਦੀਆਂ, ਸਾਰੀਆਂ ਮੰਗ ਪੱਤਰ ਦੇਣਗੀਆਂ ਤੇ ਉੱਥੇ ਜੋ ਵੀ ਉਹ ਮੰਗ ਪੱਤਰ 'ਚ ਮੰਗਾਂ ਵਾ ਉਹ ਕਰਨਗੀਆਂ। ਕਿਸਾਨਾਂ ਦਾ ਸਾਰਾ ਕਰਜ਼ਾ ਖਤਮ ਕਰਨ ਦੀ ਗੱਲ ਕਰਨਗੀਆਂ, ਸੱਤਰ ਹਜ਼ਾਰ ਰੁਪਇਆ ਪ੍ਰਤੀ ਏਕੜ ਦੀ ਗੱਲ ਕਰਨਗੀਆਂ, ਜਾਂ ਰੇਤ ਜਿਹੜੀ ਆ ਇਕੱਤੀ ਦਸੰਬਰ ਤੱਕ ਜਿਹੜੀ ਉਹਨਾਂ ਨੇ ਡੈਡਲਾਈਨ ਦਿੱਤੀ ਆ ਉਹਨੂੰ ਰੱਦ ਕਰਨਗੀਆਂ ਤੇ ਸਦਾ ਲਈ ਰੇਤ 'ਚ ਚੁਕਾਉਣ ਦੀ ਜਿਹੜੀ ਆ ਉਹ ਜਥੇਬੰਦ ਤਾਕਤ ਨਾਲ ਗੱਲ ਕਰਨਗੀਆਂ। ਇਹਦੇ ਨਾਲ ਜਿਹੜੀਆਂ ਹੋਰ ਮੰਗਾਂ ਉਹ ਕਰਨਗੀਆਂ। ਇਸ ਤੋਂ ਅੱਗੇ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਜੋ ਬਲਾਕ ਇਟਾ ਈਸਾਕੋਟ ਦੇ ਵਿੱਚ ਪਿੰਡ ਦਇਆ ਕਲਾਂ ਪੈਂਦਾ ਵਾ, ਉਹ ਮਸਲਾ ਇੱਕ ਮਹੀਨੇ ਤੋਂ ਚੱਲ ਰਿਹਾ ਲਗਾਤਾਰ। ਉਹ ਬੀਡੀਓ ਦੇ ਨੋਟਿਸ ਵੀ ਲੈਂਦਾ, ਡੀਡੀਪੀਓ ਦੇ ਨੋਟਿਸ ਵੀ ਲੈਂਦਾ, ਉਹ ਡੀਸੀ ਦੇ ਨੋਟਿਸ 'ਚ ਵੀ ਆ, ਐਸਐਸਪੀ ਦੇ ਨੋਟਿਸ ਦੇ ਵਿੱਚ ਆ। ਬਿਲਕੁਲ ਮਾਮੂਲੀ ਗੱਲ ਆ। ਦਰਸ਼ਨ ਸਿੰਘ ਨਾਂ ਦਾ ਕਿਸਾਨ ਆ ਜਿਹੜਾ ਕਿ ਜਥੇਬੰਦੀ ਦਾ ਮੈਂਬਰ ਆ। ਲਾਡੀ ਢੋਸ ਕਹਿ ਰਿਹਾ, ਜੋ ਐਮਐਲਏ ਆ ਹਲਕੇ ਦਾ ਦਵਿੰਦਰਜੀਤ, ਉਹ ਕਹਿ ਰਿਹਾ ਵੀ ਇਹਦੇ ਗਲ 'ਚ ਪਰਨਾ ਪਾਓ ਤੇ ਜਥੇਬੰਦੀ ਖਤਮ ਕਰੋ ਪਿੰਡ 'ਚ। ਦਰਸ਼ਨ ਸਿੰਘ ਦੇ ਗਲ 'ਚ ਆਮ ਆਦਮੀ ਪਾਰਟੀ ਦਾ ਪਰਨਾ ਪਵਾ ਕੇ ਉਹਨੂੰ ਆਮ ਆਦਮੀ ਪਾਰਟੀ ਸ਼ਾਮਲ ਕਰੋ ਮੇਰੇ ਸਾਹਮਣੇ, ਫੇਰ ਇਹਦੀ ਨਾਲੀ ਬਣਾਉਣੀ ਆ। ਨਾਲੀ ਜਿਹੜੀ ਆ ਗਲੀ ਦੇ ਵਿੱਚ ਉਧਰ ਵੀ ਬਣ ਗਈ, ਉਧਰ ਵੀ ਬਣ ਗਈ ਆ। ਉਹਦਾ ਪਾਣੀ ਦਾ ਤੇਰਾ ਪਾਣੀ ਨਹੀਂ ਨਿਕਲਣ ਦੇਣਾ, ਇਹ ਤੇਰਾ ਪ੍ਰਦੂਸ਼ਣ ਪਾਣੀ ਆ ਨਾ, ਜਿਹੜਾ ਪ੍ਰਦੂਸ਼ਿਤ ਪਾਣੀ ਆ, ਉਹ ਤੇਰੇ ਘਰੇ ਵਾੜਨਾ ਵਾ। ਆਹ ਮਸਲਾ ਵਾ। ਇਹ ਪੰਜਾਬ ਦੇ ਲੋਕਾਂ ਨੂੰ ਹੀ ਦੱਸਣਾ ਚਾਹੁੰਦੇ ਆ, ਜ਼ਿਲ੍ਹਾ ਮੋਗਾ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਤੇ ਹਲਕਾ ਧਰਮਕੋਟ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕੀ ਇਹ ਕਿਹੜੇ ਕਾਨੂੰਨ 'ਚ ਆ, ਇਹ ਕਿਹੜੇ ਕਾਨੂੰਨ ਦੇ ਵਿੱਚ ਆ ਵੀ ਕੋਈ ਵੀ ਜਿਹੜਾ ਸਰਪੰਚ ਬਣ ਜੇ, ਪੰਚ ਬਣ ਜੇ, ਐਮਐਲਏ ਬਣ ਜੇ, ਸੁਪਰੀਮ ਆਪਣਾ ਬਣ ਜੇ, ਜਿਸ ਬੰਦੇ ਨੇ ਉਹਨੂੰ ਵੋਟ ਨਹੀਂ ਪਾਈ ਮੰਨ ਲਓ, ਜਾਂ ਉਹ ਮਤਲਬ ਉਹਦੇ ਵਿਚਾਰਾਂ ਨਾਲ ਸਹਿਮਤ ਨਹੀਂ ਹੈਗਾ, ਵੀ ਉਹਦਾ ਕੰਮ ਜਿਹੜਾ ਸਰਕਾਰੀ ਖਜ਼ਾਨੇ 'ਚ ਹੋ ਰਿਹਾ ਜਾਂ ਸਰਕਾਰੀ ਪੈਸੇ ਨਾਲ ਹੋ ਰਿਹਾ ਉਹਦਾ ਨਹੀਂ ਹੋਣਾ। ਜੇ ਕੋਈ ਕਾਨੂੰਨ ਹੈਗਾ ਤਾਂ ਵਿਖਾ ਦੇਣ ਸਾਨੂੰ। ਇਹਦਾ ਇਹਦਾ ਸਾਡਾ ਸਿੱਧਾ ਵਾ ਵੀ ਜਿਹੜਾ ਗੈਰ ਕਾਨੂੰਨੀ ਕੌਣ ਕਰ ਰਿਹਾ, ਐਮਐਲਏ ਕਰ ਰਿਹਾ, ਭਗਵੰਤ ਮਾਨ ਦੀ ਸਰਕਾਰ ਕਰ ਰਹੀ ਆ ਤੇ ਪਿੰਡ ਦਾ ਸਰਪੰਚ ਕਰ ਰਿਹਾ। ਸਾਡੀ ਮੰਗ ਆ ਵੀ ਇੱਕ ਤੇ ਉਹ ਤੁਰੰਤ ਜਿਹੜੀ ਆ ਉਹ ਨਾਲੀ ਬਣਾਈ ਜਾਵੇ ਦਰਸ਼ਨ ਸਿੰਘ ਦੀ, ਦਇਆ ਕਲਾਂ ਦੀ ਪਿੰਡ ਦੇ ਦੀ ਕਿਸਾਨ ਦੀ, ਤੇ ਜਿਹੜਾ ਸਰਪੰਚ ਜਿਹੜਾ ਸਰਪੰਚ ਜਿਹੜਾ ਗੈਰ ਕਾਨੂੰਨੀ ਕਰ ਰਿਹਾ ਵੀਡੀਓ ਆਂਹਦਾ ਮੈਂ ਬੇਵੱਸ ਹਾਂ ਕਿਉਂਕਿ ਐਮਐਲਏ ਨਹੀਂ ਬਣਨ ਦੇ ਰਿਹਾ ਨਾਲੀ, ਤੇ ਉਹ ਸਰਪੰਚ ਨੂੰ ਸਸਪੈਂਡ ਕੀਤਾ ਜਾਵੇ ਤੇ ਐਮਐਲਏ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ। ਇਹ ਸਾਡੀ ਮੰਗ ਆ। ਇਹ ਅਸੀਂ ਮੰਗ ਕਰਦੇ ਹਾਂ। ਇਹ ਅੱਜ ਦੇ ਇਸ ਮੀਟਿੰਗ ਦੇ ਵਿੱਚ ਇਹ ਮਤਾ ਪਾਸ ਕੀਤਾ ਗਿਆ। ਜੇਕਰ ਇਹਨਾਂ ਨੇ ਇੱਕ ਦੋ ਦਿਨਾਂ ਚੋਂ ਨਾਲੀ ਨਾ ਬਣਾਈ, ਉਹਨੂੰ ਸਸਪੈਂਡ ਨਾ ਕੀਤਾ ਸਰਪੰਚ ਨੂੰ, ਐਮਐਲਏ ਦੇ ਖਿਲਾਫ ਕਾਰਵਾਈ ਨਾ ਕੀਤੀ, ਤੇ ਅਸੀਂ ਚੌਦਾਂ ਤਰੀਕ ਨੂੰ ਪੂਰੇ ਮੋਗਾ ਜ਼ਿਲ੍ਹਾ ਦੇ ਵਿੱਚ ਲਾਡੀ ਆਪਣੇ ਭਗਵੰਤ ਮਾਨ ਦੀ ਸਰਕਾਰ ਦੇ ਤੇ ਐਮਐਲਏ ਲਾਡੀ ਢੋਸ ਦੇ ਪੁਤਲੇ ਜਿਹੜੇ ਫੂਕੇ ਜਾਣਗੇ। ਉਹ ਪੁਤਲੇ ਫੂਕ ਮੁਜ਼ਾਹਰੇ ਜਿਹੜੇ ਆ, ਉਹ ਪਿੰਡ ਪੱਧਰ ਤੇ ਵੀ ਕੀਤੇ ਜਾਣਗੇ ਤੇ ਜ਼ੋਨ ਪੱਧਰ ਤੇ ਵੀ ਕੀਤੇ ਜਾਣਗੇ। ਉਹਦੀਆਂ ਡਿਊਟੀਆਂ ਸਾਰੀਆਂ ਇੱਥੇ ਲੱਗ ਚੁੱਕੀਆਂ ਵਾ। ਇਸ ਤੋਂ ਅੱਗੇ ਪੰਦਰਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਲਗਾਤਾਰ ਪਿੰਡਾਂ ਦੇ ਵਿੱਚ ਮੀਟਿੰਗਾਂ ਹੋਣਗੀਆਂ ਪਿੰਡ ਪੱਧਰ ਤੇ, ਸਾਰੇ ਮੋਗੇ ਜ਼ਿਲ੍ਹੇ ਦੇ ਸਾਰੇ ਪਿੰਡਾਂ ਵਿੱਚ ਵੱਡੇ ਪੱਧਰ ਤੇ ਮਸਲੇ ਨੂੰ ਪ੍ਰਚਾਰ ਦੇ ਤੌਰ ਤੇ ਲਿਆ ਕੇ ਜਿਹੜਾ ਵਾ ਤੇ ਨਾਲ ਦੂਜੇ ਮਸਲੇ ਲਿਆ ਕੇ ਵੱਡੀ ਲਾਮਬੰਦੀ ਕੀਤੀ ਜਾਊਗੀ। ਤੇ ਤੇਈ ਤਰੀਕ ਨੂੰ ਅਸੀਂ ਐਲਾਨ ਕਰਦੇ ਹਾਂ, ਤੇਈ ਤਰੀਕ ਨੂੰ ਜੇ ਮਸਲਾ ਹੱਲ ਨਹੀਂ ਹੁੰਦਾ ਤੇਈ ਤਰੀਕ ਤੱਕ, ਤੇਈ ਤਰੀਕ ਨੂੰ ਪੱਕਾ ਮੋਰਚਾ ਜਿਹੜਾ ਵਾ ਉਹ ਜ਼ਿਲ੍ਹਾ ਲੈਵਲ ਦੇ ਉੱਤੇ ਉਹ ਸ਼ੁਰੂ ਕੀਤਾ ਜਾਊਗਾ ਈਸਾ ਖਾਂ ਕੋਟ ਦੇ ਬੀਡੀਓ ਦਫ਼ਤਰ ਦੇ ਅੱਗੇ, ਜਿੱਥੇ ਪਹਿਲਾਂ ਵੀ ਧਰਨਾ ਪੱਚੀ ਅਗਸਤ ਨੂੰ ਲੱਗ ਚੁੱਕਾ ਮੀਂਹ ਵਰਦੇ 'ਚ, ਜਿਹ 'ਚ ਆਣ ਕੇ ਡੀਐਸਪੀ ਨੇ ਤੇ ਸਾਢੇ ਸੱਤ ਵਜੇ ਆਣ ਕੇ ਧਰਨਾ ਚੁਕਾਇਆ ਸੀ, ਧਰਨਾ ਖਤਮ ਕਰਵਾਇਆ ਸੀਗਾ ਵਿਸ਼ਵਾਸ ਦਵਾ ਕੇ ਡੀਐਸਪੀ ਨੇ ਤੇ ਧਰਮ ਤਹਿਸੀਲਦਾਰ ਨੇ ਧਰਮਕੋਟ ਨੇ, ਪਰ ਉਹ ਆਪਣੇ ਵਾਅਦੇ ਤੇ ਪੂਰਾ ਨਹੀਂ ਉਤਰੇ ਕਿਉਂਕਿ ਉਹ ਨਾਲੀ ਨਾਲੀਆਂ ਦੇ ਦੋ ਦਿਨ 'ਚ ਬਣ ਜੂਗੀ, ਉਹ ਨਾਲੀ ਅੱਜ ਤੱਕ ਨਹੀਂ ਬਣੀ। ਪੱਚੀ ਅਗਸਤ ਨੂੰ ਆ ਵੇਖ ਲਓ ਕਿੰਨੇ ਦਿਨ ਹੋ ਗਏ, ਅੱਜ ਗਿਆਰਾਂ ਤਰੀਕ ਹੋ ਗਈ, ਸੋਲਾਂ ਦਿਨ ਹੋ ਗਏ, ਸਤਾਰਾਂ ਦਿਨ ਹੋ ਗਏ। ਇਸ ਕਰਕੇ ਅਸੀਂ ਸਖਤ ਚੇਤਾਵਨੀ ਭਗਵੰਤ ਮਾਨ ਦੀ ਸਰਕਾਰ ਨੂੰ ਦਿੰਦੇ ਆ ਤੇ ਜ਼ਿਲ੍ਹਾ ਮੋਗੇ ਦੇ ਪ੍ਰਸ਼ਾਸਨ ਨੂੰ ਦਿੰਦੇ ਆ ਵੀ ਇਹ ਦੇਖ ਲਓ, ਤੁਸੀਂ ਜੋ ਵੀ ਕਰ ਰਹੇ ਜੋ ਗੈਰ ਕਾਨੂੰਨੀ ਕਰ ਰਹੇ ਜੋ ਤੇ ਗੈਰ ਕਾਨੂੰਨੀ ਕਰਾ ਰਹੇ ਜੋ, ਸ਼ਾਮਲ ਜੋ ਤੁਸੀਂ ਸਾਰੇ ਕੁਝ ਇਹਦੇ ਵਿੱਚ। ਇਸ ਕਰਕੇ ਇਹ ਤੇਈ ਤਰੀਕ ਨੂੰ ਜੇ ਨਹੀਂ ਹੁੰਦਾ ਤੇ ਪੱਕਾ ਮੋਰਚਾ ਸ਼ੁਰੂ ਹੋਊਗਾ, ਉਹ ਪੱਕਾ ਮੋਰਚਾ ਮਸਲੇ ਦੇ ਹੱਲ ਤੱਕ ਜਾਰੀ ਰਹੂਗਾ। ਇਹ ਸਾਡਾ ਐਲਾਨ ਆ। ਇਸ ਤੋਂ ਇਲਾਵਾ ਜਿਹੜੇ ਮੀਟਰ ਪਿੰਡਾਂ 'ਚ ਆ, ਉਹ ਤੇ ਫੈਸਲਾ ਕਰ ਲਿਆ ਵੀ ਮੀਟਰ ਪੁੱਟ ਕੇ ਦਫ਼ਤਰਾਂ 'ਚ ਜਮ੍ਹਾਂ ਕਰਾਏ ਜਾਣਗੇ, ਨਾਲ ਨਾਲ ਲਾਮਬੰਦੀ ਕੀਤੀ ਜਾਊਗੀ ਤੇ ਨਾ ਕਿਸੇ ਦੀ ਬੱਤੀ ਬੁਝਣ ਦਿੱਤੀ ਜਾਊਗੀ ਮੀਟਰ ਪੁੱਟਣ ਕਾਰਨ। ਜਿੰਨਾ ਚਿਰ ਉਹ ਦੂਜਾ ਮੀਟਰ ਜਿਹੜਾ ਪਹਿਲਾਂ ਗਰਾਰੀ ਵਾਲਾ ਜਾਂ ਦੂਜਾ ਮੀਟਰ ਲਾ ਨਹੀਂ ਜਾਂਦੇ, ਓਨਾ ਚਿਰ ਤੱਕ ਉਹਦੀ ਤਾਰ ਚੱਲੂਗੀ, ਉਹਦੀ ਬੱਤੀ ਜਗੂਗੀ। ਜਿਹੜੇ ਜਿਹੜੇ ਬਿੱਲ ਐਵਰੇਜ ਪਾ ਰਹੇ ਆ, ਉਹਦਾ ਸਾਡਾ ਕੋਈ ਮਤਲਬ ਨਹੀਂ, ਐਵਰੇਜ ਬਿੱਲ ਨਹੀਂ ਪਾਉਣ ਦਿਆਂਗੇ, ਨਾ ਕਿਸੇ ਨੂੰ ਗਰਾਉਣ ਦਿਆਂਗੇ, ਨਾ ਹੀ ਕੋਈ ਬਿੱਲ ਦੇਣਾ ਵਾ। ਉਹ ਇਹ ਜਿਹੜਾ ਵਾ ਆਪਣਾ ਬਿੱਲਾ ਕਰ ਲੈਣ। ਤੇ ਕਿਸਾਨਾਂ ਨੂੰ ਅਸੀਂ ਕਵਾਂਗੇ, ਸਾਰੇ ਖਪਤਕਾਰ ਕਿਸਾਨਾਂ ਨੂੰ, ਕੱਲਿਆਂ ਨੂੰ ਨਹੀਂ, ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਨੂੰ, ਸਾਰੇ ਖਪਤਕਾਰਾਂ ਨੂੰ ਜਿਹੜੇ ਬਿਜਲੀ ਵਰਤਦੇ ਆ, ਇਹ ਬਿਜਲੀ ਦੇ ਜਿਹੜੇ ਸਮਾਰਟ ਮੀਟਰ ਲਾ ਰਹੇ, ਚਿੱਪ ਵਾਲੇ ਮੀਟਰ ਲਾ ਰਹੇ, ਇਹ ਤੁਹਾਡੀ ਮੌਤ ਆ ਮੇਰੇ ਵੀਰੋ। ਇਹ ਤੁਹਾਡੇ ਘਰ ਬੱਤੀ ਬੁਝ ਜਾਣੀ ਆ, ਤੁਹਾਡੀ ਬੰਬੀ ਤੇ ਵੀ, ਸਾਡੀ ਬੰਬੀ ਵੀ ਖਤਮ ਹੋ ਜਾਣੀ ਆ, ਬੰਬੀ ਦੀ ਸਬਸਿਡੀ ਖਤਮ ਹੋਣੀ ਆ, ਤੁਹਾਡੇ ਘਰ ਦੀ ਸਬਸਿਡੀ ਤੇ ਪੰਜਾਹ ਪੰਜਾਹ ਹਜ਼ਾਰ ਦੇ ਬਿੱਲ ਤੁਹਾਨੂੰ ਘਰਾਂ ਦੇ ਲੱਖ ਲੱਖ ਦੇ ਆਉਣੇ ਆ ਤੇ ਦਸ ਦਸ ਹਜ਼ਾਰ ਦੇ ਬਿੱਲ ਤੁਹਾਡੀ ਬੰਬੀਆਂ ਨੂੰ ਆਉਣੇ ਆ, ਦਸ ਦੀ ਮੋਟਰ ਨੂੰ। ਇਹ ਹਾਲਤ ਦੇਖ ਲਓ ਕੀ ਬਣਨੀ ਆ। ਇਸ ਕਰਕੇ ਬਿਜਲੀ ਦਾ ਨਿੱਜੀਕਰਨ ਕਰ ਰਹੇ ਆ। ਸਾਡੀ ਮੰਗ ਹੈ ਬਿਜਲੀ ਦਾ ਨਿੱਜੀਕਰਨ ਤੁਰੰਤ ਬੰਦ ਕੀਤਾ ਜਾਵੇ, ਕਿਸਾਨਾਂ ਦਾ ਕਰਜ਼ਾ ਮਜ਼ਦੂਰਾਂ ਦਾ ਕਰਜ਼ਾ ਸਾਰਾ ਖਤਮ ਕੀਤਾ ਜਾਵੇ, ਹੜ੍ਹ ਪੀੜਤਾਂ ਦਾ ਕਰਜ਼ਾ ਸਾਰਾ ਖਤਮ ਕੀਤਾ ਜਾਵੇ, ਲਕੀਰ ਮਾਰੀ ਜਾਵੇ। ਅਸੀਂ ਕਿਸੇ ਦਾ ਕਰਜ਼ਾ ਜਿਹੜਾ ਹੜ੍ਹ ਪੀੜਤਾਂ ਦਾ ਨਹੀਂ ਗਰਾਊਂਡ ਦੇਵਾਂਗੇ, ਨਾ ਹੀ ਪੰਜਾਬ ਦੇ ਦੂਜੇ ਵਾਸੀਆਂ ਨੂੰ ਆ, ਉਹਨਾਂ ਦਾ ਵੀ ਸਾਰਾ ਕਰਜ਼ਾ ਖਤਮ ਕਰੇ। ਮੋਦੀ ਜਿਹੜਾ ਸੌ ਕਰੋੜ ਰੁਪਈਆ, ਸੋਲਾਂ ਸੌ ਕਰੋੜ ਦੀ ਗੱਲ ਕਰਕੇ ਗਿਆ, ਉਹਨੂੰ ਅਸੀਂ ਰੱਦ ਕਰਦੇ ਆ, ਕਿਉਂਕਿ ਇਹ ਕਾਰਪੋਰੇਟਾਂ ਦੀ ਸਰਕਾਰ ਆ। ਪਿਛਲੇ ਦਸ ਸਾਲਾਂ 'ਚ ਪੰਦਰਾਂ ਲੱਖ ਕਰੋੜ ਦੇ ਕਰਜ਼ੇ ਅਡਾਨੀਆਂ ਅੰਬਾਨੀਆਂ ਦੇ, ਟਾਟਿਆਂ ਬਾਟਿਆਂ ਦੇ ਨੇ ਖਤਮ ਕੀਤੇ ਹੋਏ, ਇਸੇ ਸਰਕਾਰ ਨੇ ਕੀਤੇ ਵੱਟੇ ਖਾਤੇ ਪਾ ਕੇ। ਤੇ ਜਿਹੜੇ ਕਿਸਾਨ ਮਜ਼ਦੂਰਾਂ ਜਿਹੜੇ ਖ- ਜਿਹੜੇ ਆ ਗਏ ਆ ਵਿੱਚ ਹੜ੍ਹਾਂ ਦੇ ਆਏ ਹੋਏ, ਉਹਨਾਂ ਦਾ ਕੀ ਕੀਤਾ? ਮਜ਼ਦੂਰਾਂ ਦੀ ਕੋਈ ਗੱਲ ਨਹੀਂ ਕਰ ਰਿਹਾ। ਇਹ ਸਾਰੀਆਂ ਗੱਲਾਂ ਬਾਰਾਂ ਤਰੀਕ ਨੂੰ ਕਰਾਂਗੇ ਤੇ ਕਰਜ਼ੇ ਇਹ ਸਾਰੇ ਮੁੱਦੇ ਬਾਹਰ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਲਾਮਬੰਦੀ ਕਰਾਂਗੇ ਪੂਰੇ ਮੋਗਾ ਜ਼ਿਲ੍ਹਾ 'ਚ ਤੇ ਪੂਰੇ ਪਿੰਡਾਂ 'ਚ, ਜ਼ੋਨਾਂ 'ਚ ਮੀਟਿੰਗਾਂ ਕਰਨ ਤੋਂ ਬਾਅਦ ਤੇ ਵੱਡੀ ਤਿਆਰੀ ਜਿਹੜੀ ਆ ਆਉਣ ਵਾਲੇ ਸੰਘਰਸ਼ ਦੀ ਕਰਾਂਗੇ। ਤੇ ਬਾਰਾਂ ਤਰੀਕ ਦੇ ਮੰਗ ਪੱਤਰ ਜਿਹੜਾ ਦਿੱਤਾ ਜਾ ਰਿਹਾ ਹੜ੍ਹਾਂ ਬਾਬਤ, ਜੇਕਰ ਇਹਨਾਂ ਨੇ ਉਹ ਤੇ ਗੌਰ ਨਾ ਕੀਤੀ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅਗਲੀ ਮੀਟਿੰਗ ਜਿਹੜੀ ਉਹਨਾਂ ਦੀ ਆ ਰਹੀ ਆ ਪੰਦਰਾਂ ਤਰੀਕ ਨੂੰ, ਉਹਦੇ ਵਿੱਚ ਤਕੜੇ ਅਗਲੇ ਤਕੜੇ ਅ, ਵੱਡੇ ਸੰਘਰਸ਼ ਦਾ ਐਲਾਨ ਵੀ ਹੋ ਸਕਦਾ ਵਾ। ਇਹ ਸਾਰੇ ਫੈਸਲੇ ਇਹ ਇਸੇ ਰੋਸ਼ਨੀ 'ਚ ਸਾਰੇ ਕੀਤੇ ਗਏ ਆ। ਜੋ ਵੀ ਇਹ ਫੈਸਲੇ ਕੀਤੇ ਗਏ ਆ, ਉਹ ਸਾਰੇ ਜ਼ਿਲ੍ਹਾ ਮੋਗਾ ਦੇ ਸਾਡੇ ਜਿਹੜੇ ਵਰਕਰ ਆ, ਪਿੰਡ ਆ, ਜਿਹੜੀਆਂ ਇਕਾਈਆਂ ਵਾ, ਉਹਨੂੰ ਲਾਗੂ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।